ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਡਾਕਟਰ ਹਰਨੀਤ ਕੌਰ ਤੇ ਜਿਹੜੀਆਂ ਭੈਣਾਂ ਮੈਨੂੰ ਕਮੈਂਟਸ ਵਿੱਚ ਪੁੱਛ ਰਹੀਆਂ ਸੀ ਜਾਂ ਡੀਐਮਸ ਵਿੱਚ ਪੁੱਛਦੀਆਂ ਨੇ ਕਿ ਉਹਨਾਂ ਨੂੰ ਪੀਰੀਅਡਸ ਪ੍ਰੋਬਲਮ ਹੈ ਜਾਂ ਉਹਨਾਂ ਨੂੰ ਗਾਇਨੋਕੋਲੋਜੀਕਲ ਪ੍ਰੋਬਲਮ ਹੈ ਜਾਂ ਫਿਰ ਉਹਨਾਂ ਨੂੰ ਅ, ਕੋਈ ਵੀ ਰੀਪਰੋਡਕਟਿਵ ਹੈਲਥ ਦੇ ਰਿਲੇਟਡ ਕੋਈ ਵੀ ਇਸ਼ੂ ਹੈ ਜਾਂ ਕੋਈ ਵੀ ਸਵਾਲ ਹੈਗੇ ਨੇ, ਉਹ ਮੈਨੂੰ ਪੁੱਛ ਰਹੀਆਂ ਨੇ ਕਮੈਂਟਸ ਵਿੱਚ। ਮੈਂ ਸੋਚ ਰਹੀ ਹਾਂ, ਚਲੋ ਮੈਂ ਤਾਂ ਡਾਕਟਰ ਹਾਂ, ਮੈਂ ਫਿਰ ਵੀ ਤੁਹਾਨੂੰ ਕੁਝ ਤਾਂ ਸਲਾਹ ਦੇ ਹੀ ਦਊਂਗੀ, ਪਰ ਜਿਹੜੀਆਂ ਭੈਣਾਂ ਇਹੀ ਸਵਾਲ ਜਿਹੜੇ ਮੇਰੇ ਕੋਲ ਲੈ ਕੇ ਆਉਂਦੀਆਂ, ਸੇਮ ਸਵਾਲ ਤੁਸੀਂ ਦੂਸਰੇ ਯੂਟਿਊਬਰਸ, ਦੂਸਰੇ ਇਨਫਲੂਐਂਸਰਸ ਅਤੇ ਬਹੁਤ ਸਾਰੀਆਂ ਇਹੋ ਜਿਹੀ ਕੰਪਨੀਆਂ ਦੇ ਬ੍ਰਾਂਡਸ ਦੇ ਨੀਚੇ ਵੀ ਤੁਸੀਂ ਇਹ ਸੇਮ ਸਵਾਲ ਪੁੱਛਦੇ ਹੋ, ਤੇ ਤੁਹਾਨੂੰ ਆਬਵੀਅਸਲੀ ਕੁਛ ਨਾ ਕੋਈ ਤੁਹਾਨੂੰ ਖਾਲੀ ਨਹੀਂ ਜਾਣ ਦੂਗਾ। ਹਰ ਕੋਈ ਚਾਹੂਗਾ ਕਿ ਵੀ ਜੇ ਤੁਸੀਂ ਇੱਕ ਵਾਰ ਆ ਹੀ ਗਏ ਉਹਨਾਂ ਦੇ ਚੈਨਲ ਤੇ, ਉਹਨਾਂ ਦੇ ਪੇਜ ਤੇ, ਤੇ ਤੁਸੀਂ ਕੁਛ ਨਾ ਕੁਛ ਖਰੀਦ ਕੇ ਜਾਓ। ਕਿਸੇ ਕੋਲ ਨਹੀਂ ਵੀ ਇਲਾਜ ਹੋਊਗਾ ਨਾ, ਤੁਸੀਂ ਆਪਣੇ ਰਿਸ਼ਤੇਦਾਰਾਂ 'ਚ ਹੀ ਦੇਖ ਲਓ, ਤੁਸੀਂ ਕਿਸੇ ਵੀ ਰਿਸ਼ਤੇਦਾਰ ਨੂੰ ਦੱਸੋ ਵੀ ਤੁਹਾਨੂੰ ਪੀਰੀਅਡਸ ਨਹੀਂ ਸਹੀ ਆ ਰਹੇ ਜਾਂ ਬਲੱਡ ਜ਼ਿਆਦਾ ਆਉਂਦਾ ਜਾਂ ਘੱਟ ਆਉਂਦਾ, ਉਹ ਤੁਹਾਨੂੰ ਪਤਾ ਕੀ ਸਲਾਹ ਦੇਣਗੇ? ਤੂੰ ਨਾ ਇਦਾਂ ਕਰ, ਤੂੰ ਇਹ ਖਾ ਲਿਆ ਕਰ, ਜਾਂ ਫਿਰ ਜਿਹਨੂੰ ਹਨਾ ਘੱਟ ਆਉਂਦੇ, ਤੂੰ ਇਹ ਕਰਿਆ ਕਰ, ਤੈਨੂੰ ਜ਼ਿਆਦਾ ਆਣਗੇ, ਹਨਾ, ਜਾਂ ਫਿਰ ਤੂੰ ਡਾਕਟਰਾਂ ਦਾ ਛੱਡ ਖਹਿੜਾ, ਤੂੰ ਆਹ ਕਰ ਲਿਆ ਕਰ, ਜਾਂ ਫਿਰ ਤੁਹਾਨੂੰ ਕਿਤੇ ਹੋਰ ਭੇਜ ਦੇਣਗੇ। ਸੋ ਜਦੋਂ ਵੀ ਤੁਸੀਂ ਕਿਸੇ ਚੀਜ਼ ਦਾ ਸੋਲੂਸ਼ਨ ਲੱਭਣਾ ਹੁੰਦਾ, ਤੁਹਾਨੂੰ ਉਹ ਪਰਸਨ ਕੋਲ ਜਾਣਾ ਚਾਹੀਦਾ ਹੈ ਜਾਂ ਤਾਂ ਜਿਹੜਾ ਪਰਸਨ ਇਸ ਚੀਜ਼ ਦਾ ਮਾਹਿਰ ਹੋਵੇ, ਜਿਹਨੂੰ ਨੌਲੇਜ ਹੋਵੇ ਇਸ ਚੀਜ਼ ਦੀ, ਐਜੂਕੇਸ਼ਨ ਐਟਲੀਸਟ ਉਹਦੇ ਕੋਲ ਹੋਵੇ, ਜਾਂ ਫਿਰ ਜਿਹਦਾ ਖੁਦ ਦਾ ਐਕਸਪੀਰੀਅੰਸ ਹੋਵੇ। ਠੀਕ ਹੈ, ਅਸੀਂ ਸਾਰੇ ਆਪਣੇ ਦਾਦੀ ਨਾਨੀ ਦੇ ਨੁਸਖੇ ਸੁਣਦੇ ਹਾਂ ਜੋ ਉਹਨਾਂ ਦੇ ਟਾਈਮ ਤੇ ਮੋਸਟਲੀ ਸਭ ਲਈ ਕੰਮ ਕਰਦੇ ਵੀ ਸੀ। ਸੋ ਜੇ ਤੁਸੀਂ ਸਭ ਤੋਂ ਪਹਿਲਾਂ ਕਿਸੇ ਦੀ ਸੁਣਨੀ ਹੀ ਹੈ ਨਾ, ਤਾਂ ਤੁਸੀਂ ਆਪਣੀ ਦਾਦੀ ਜਾਂ ਨਾਨੀ ਦੀ ਸੁਣ ਲਓ, ਕਿਉਂਕਿ ਉਹਨਾਂ ਤੋਂ ਸਿਆਣਾ ਤਾਂ ਘਰ 'ਚ ਕੋਈ ਨਹੀਂ ਹੋਊਗਾ ਨਾ। ਸੋ ਸਿਆਣਿਆਂ ਦੀ ਸੁਣ ਕੇ ਜੇ ਉਹ ਨੁਸਖਾ ਜੋ ਵੀ ਤੁਹਾਨੂੰ ਤੁਹਾਡੀ ਦਾਦੀ ਜਾਂ ਨਾਨੀ ਦੱਸਦੀ ਹੈ ਕੰਮ ਕਰ ਗਿਆ ਤਾਂ ਵੈਲ ਐਂਡ ਗੁੱਡ, ਨਹੀਂ ਕੰਮ ਕੀਤਾ ਉੱਥੇ ਹੀ ਛੱਡ ਦਿਓ। ਪਲੀਜ਼ ਆਪਣੇ ਲੋਕਲ gynaecologist ਨੂੰ ਵਿਜ਼ਿਟ ਕਰੋ। ਜਦੋਂ ਤੱਕ ਤੁਹਾਡੀ ਗਾਇਨੀ ਨੂੰ ਪਤਾ ਨਹੀਂ ਲੱਗ ਜਾਂਦਾ ਕਿ ਤੁਸੀਂ ਘਰੇ ਕੀ ਕੀ ਨੁਸਖੇ ਕੀਤੇ ਹੈ, ਤੁਸੀਂ ਕੀ ਕੀ ਖਾਧਾ ਪੀਤਾ ਹੈ, ਤੁਹਾਡੀ ਬਾਡੀ ਵਿੱਚ ਹੀਟ ਜਨਰੇਸ਼ਨ ਹੋਈ ਹੈ ਤਾਂ ਖਾਣ ਪੀਣ ਕਰਕੇ ਹੋਈ ਹੈ ਕਿ ਹਾਰਮੋਨਸ ਕਰਕੇ ਹੋਈ ਹੈ, ਜੇ ਤੁਹਾਡੇ ਮੂੰਹ ਦੇ ਉੱਪਰ ਪਿੰਪਲ ਆਣੇ ਬੰਦ ਨਹੀਂ ਹੋ ਰਹੇ, ਚਾਹੇ ਜਿੰਨਾ ਮਰਜ਼ੀ ਟ੍ਰੀਟਮੈਂਟ ਲੈ ਲਿਆ, ਭਾਵੇਂ ਤੁਹਾਡੇ ਪੀਰੀਅਡਸ ਨਾਲ ਲੈਣਾ ਦੇਣਾ ਹੈ ਭਾਵੇਂ ਨਹੀਂ ਹੈ, ਤੁਸੀਂ ਆਪਣੀ ਗਾਇਨੀ ਨੂੰ ਸਾਰਾ ਕੁਝ ਸੱਚ-ਸੱਚ ਦੱਸਣਾ ਹੁੰਦਾ ਹੈ, ਆਪਣੀ ਸਾਰੀ ਹਿਸਟਰੀ ਬਾਰੇ ਦੱਸਣਾ ਹੁੰਦਾ ਹੈ, ਤੁਸੀਂ ਕਦੀ ਪ੍ਰੈਗਨੈਂਟ ਹੋਏ ਹੋ ਕਿ ਨਹੀਂ ਹੋਏ, ਔਰ ਜੇ ਹੋਏ ਹੋ ਤਾਂ ਕਦੀ ਤੁਸੀਂ ਅਬੋਰਸ਼ਨ ਕਰਵਾਇਆ ਹੈ ਕਿ ਨਹੀਂ, ਆਪਣੇ ਆਪ ਕਦੀ ਮਿਸਕੈਰੇਜ ਹੋਇਆ ਹੈ ਕਿ ਨਹੀਂ ਹੋਇਆ ਹੈ, ਮੈਰਿਡ ਅਨਮੈਰਿਡ ਹੋਣ ਦੇ ਬਾਵਜੂਦ ਤੁਹਾਡੇ ਕਦੀ ਰਿਲੇਸ਼ਨ ਰਹੇ ਹੈ ਕਿ ਨਹੀਂ। ਤੁਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਡਾਕਟਰ ਨਾਲ ਸੱਚ-ਸੱਚ ਬਿਲਕੁਲ ਡਿਸਕਸ ਕਰਨੀਆਂ ਹੁੰਦੀਆਂ, ਤਾਂ ਹੀ ਤੁਹਾਡਾ ਇਲਾਜ ਹੋਊਗਾ। ਬੜੀਆਂ ਕੁੜੀਆਂ ਹੁੰਦੀਆਂ ਕਿ ਜਿਹੜੀਆਂ ਅਹ, ਸੱਚ ਲੁਕਾਉਂਦੀਆਂ ਰਹਿੰਦੀਆਂ, ਪਰ ਜਦੋਂ ਡਾਕਟਰ ਤੋਂ ਵੀ ਲੁਕਾ ਲੈਂਦੀ, ਫਿਰ ਬਾਅਦ ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ। ਜਦੋਂ ਲਾਈਫ 'ਚ ਕਦੀ ਕਨਸੀਵ ਕਰਨਾ ਹੁੰਦਾ, ਪ੍ਰੈਗਨੈਂਟ ਹੋਣਾ ਹੁੰਦਾ, ਉਦੋਂ ਇਹ ਸਾਰੀਆਂ ਪੁਰਾਣੀਆਂ ਗਲਤੀਆਂ ਫਿਰ you know ਸਾਹਮਣੇ ਆਉਂਦੀਆਂ, ਤਾਂ ਫਿਰ ਨਹੀਂ ਸਹੀ ਹੁੰਦਾ। ਆਪਣੀ ਸਿਹਤ ਨਾਲ, ਆਪਣੀ ਰੀਪਰੋਡਕਟਿਵ ਹੈਲਥ ਨਾਲ, ਆਪਣੇ ਆਉਣ ਵਾਲੇ ਬੱਚੇ ਨਾਲ ਖਿਲਵਾੜ ਨਾ ਕਰੋ। ਜੋ ਰਿਐਲਿਟੀ ਹੈ, ਜੋ ਸੱਚ ਹੈ, ਕੌਨਫੀਡੈਂਸ਼ੀਅਲੀ ਆਪਣੀ ਗਾਇਨੀ ਦੇ ਨਾਲ ਡਿਸਕਸ ਕਰੋ, ਬਿਲਕੁਲ ਸੱਚ-ਸੱਚ ਦੱਸ। ਮੋਸਟ ਆਫ the cases ਵਿੱਚ ਥਾਇਰਾਇਡ ਜਾਂ P C O S ਤਾਂ ਅੱਜਕੱਲ ਹਰ ਦੂਜੀ ਜਾਂ ਤੀਜੀ ਕੁੜੀ ਨੂੰ ਹੈਗਾ ਹੀ ਹੈ, ਭਾਵੇਂ ਤੁਹਾਡੀ ਉਮਰ ਅਠਾਰਾਂ ਸਾਲ ਹੈ ਤੇ ਭਾਵੇਂ ਤੁਹਾਡੀ ਉਮਰ ਪੰਤਾਲੀ ਸਾਲ ਹੈ, ਇਹ ਦੋ ਪ੍ਰੋਬਲਮਸ ਨਾ ਹਰ ਉਮਰ ਨੂੰ ਹੋ ਰਹੀਆਂ ਤੇ ਫਾਈਬਰੋਇਡਸ ਵੀ ਯੰਗ ਏਜ ਵਿੱਚ ਆ ਰਹੇ, ਤੇ ਸਾਰੇ ਕਾਰਨ ਹੈ ਪੀਰੀਅਡਸ ਦੇ ਡਿਸਰਪਸ਼ਨ ਚ। ਕਈ ਵਾਰ ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਆਉਂਦੇ, ਆਂਦੇ ਤਾਂ ਫਲੋ ਬਹੁਤ ਜ਼ਿਆਦਾ ਹੁੰਦਾ ਜਾਂ ਤਾਂ ਫਲੋ ਬਹੁਤ ਜ਼ਿਆਦਾ ਘੱਟ ਵੀ ਹੋ ਸਕਦਾ ਹੈ। ਸੋ ਤੁਸੀਂ ਸਾਰੀ ਗੱਲਾਂ ਇੱਥੇ YouTube ਤੇ ਮੇਰੇ ਕੋਲ ਆ ਕੇ ਕਿਸੇ ਨੂੰ ਪੁੱਛ ਕੇ ਸੀਡਸ ਖਾ ਕੇ, ਸੀਡ ਸਾਈਕਲਿੰਗ ਕਰਕੇ, ਅਲਸੀ ਖਾ ਕੇ ਜਾਂ ਹਨਾ ਗੁੜ ਜਵੈਣ ਖਾ ਕੇ ਸਾਰੀ ਚੀਜ਼ਾਂ ਦੇ ਇਲਾਜ ਨਹੀਂ ਹੁੰਦੇ ਹੈ। ਦਾਦੀ ਨਾਨੀ ਦਾ ਕੋਈ ਨੁਸਖਾ ਕੰਮ ਆ ਗਿਆ, ਠੀਕ ਹੈ, ਨਹੀਂ ਆਇਆ, ਛੱਡੋ ਸਾਰਿਆਂ ਨੂੰ। ਕੋਈ ਸਹੇਲੀ ਦੀ, ਕੋਈ ਟੀਚਰ ਦੀ, ਕੋਈ ਫਰੈਂਡ ਦੀ, ਕੋਈ ਰਿਸ਼ਤੇਦਾਰ ਦੀ, ਕਿਸੇ ਦੀ ਸਲਾਹ ਨਹੀਂ ਮੰਨਣੀ, ਕੋਈ ਯੂਟਿਊਬਰ ਦੀ ਸਲਾਹ ਨਹੀਂ ਮੰਨਣੀ। ਤੁਸੀਂ ਸਿਰਫ ਆਪਣੇ ਲੋਕਲ ਡਾਕਟਰ ਕੋਲ ਜਾ ਕੇ ਕੰਸਲਟੇਸ਼ਨ ਫੀਸ ਭਰ ਕੇ ਉਹਨਾਂ ਤੋਂ ਸਵਾਲ ਆਪਣੇ ਪੂਰੀ ਲਿਸਟ ਬਣਾ ਕੇ ਜਾਓ। ਤੁਸੀਂ ਪੈਸੇ ਖਰਚੇ ਪੰਜ ਸੌ, ਸੱਤ ਸੌ, ਜਿੰਨੀ ਵੀ ਕੰਸਲਟੇਸ਼ਨ ਹੈ, ਸਵਾਲ ਪੁੱਛੋ ਆਪਣੇ ਸਾਰੇ, ਤੁਹਾਨੂੰ ਹੱਕ ਹੈ। ਨਹੀਂ ਵਧੀਆ ਲੱਗੀ, ਡਾਕਟਰ ਰੂਡ ਹੈ, ਬੜੇ ਲੋਕ ਕਹਿੰਦੇ ਗਾਇਨੋਕੋਲੋਜਿਸਟ ਬੜੀ ਰੂਡ ਹੁੰਦੀ ਹੈ, ਤੇ ਤੁਸੀਂ ਦੂਜੇ ਡਾਕਟਰ ਕੋਲ ਚਲ ਜਾਓ। ਸ਼ਹਿਰ 'ਚ ਕਿਤੇ ਡਾਕਟਰਾਂ ਦੀ ਕਮੀ ਹੈ? ਪੰਜਾਬ 'ਚ ਕਿਤੇ ਹੋ ਸਕਦੀ ਹੈ ਡਾਕਟਰਾਂ ਦੀ ਕਮੀ? ਇੱਟ ਪੁੱਟੋ ਤਾਂ ਤੁਹਾਨੂੰ ਡਾਕਟਰ ਮਿਲ ਜਾਂਦਾ। ਸੋ ਇਸ ਲਈ ਤੁਸੀਂ ਜਾਓ, ਗਾਇਨੋਕੋਲੋਜਿਸਟ ਕੋਲ ਜਾਓ ਔਰ ਆਪਣਾ ਪ੍ਰੋਪਰ ਡਾਇਗਨੋਸਿਸ ਬਣਵਾ ਕੇ ਉਹਦੇ ਹਿਸਾਬ ਨਾਲ ਟ੍ਰੀਟਮੈਂਟ ਲਓ ਔਰ ਡਾਕਟਰ ਨੂੰ ਪੁੱਛੋ ਕਿ ਮੈਂ ਦਵਾਈਆਂ ਨਹੀਂ ਖਾਣਾ ਚਾਹੁੰਦੀ ਜਾਂ ਮੈਂ ਸਰਜਰੀ ਨਹੀਂ ਕਰਵਾਉਣਾ ਚਾਹੁੰਦੀ, ਤਾਂ ਮੇਰੇ ਕੋਲ ਕੋਈ ਹੋਰ ਆਪਸ਼ਨ ਹੈ ਕਿ ਮੈਂ ਆਯੁਰਵੈਦਿਕ ਜਾਂ ਹੋਮੋਪੈਥੀ ਵੱਲ ਜਾਵਾਂ? ਆਪਣੇ ਵੱਲੋਂ ਬਿਨਾਂ ਪੁੱਛੇ ਕਦੇ ਵੀ ਆਯੁਰਵੈਦਿਕ ਜਾਂ ਹੋਮੋਪੈਥੀ ਵੱਲ ਨਾ ਜਾਓ। ਪਹਿਲਾਂ ਆਪਣੇ ਐਲੋਪੈਥੀ ਡਾਕਟਰ ਨੂੰ ਪੁੱਛੋ ਕਿ ਮੈਂ ਕਰ ਸਕਦਾ ਹਾਂ, ਕਿਉਂ ਮਨਾ ਕਰੇਗਾ? ਆਬਵੀਅਸਲੀ ਉਹਨੇ ਤਾਂ ਤੁਹਾਨੂੰ ਸਿਰਫ ਦਵਾਈ ਜਾਂ ਆਪਰੇਸ਼ਨ ਦੱਸਣਾ ਹੈ। ਤੀਜਾ ਆਪਸ਼ਨ ਆਪਣੇ ਵੱਲੋਂ ਲੱਭਣ ਦੇ ਬਜਾਏ, ਕੋਈ ਦਵਾਈਆਂ ਮਿਕਸ ਕਰਨ ਦੇ ਬਜਾਏ ਆਪਣੇ ਡਾਕਟਰ ਨੂੰ ਇੱਕ ਵਾਰ ਜ਼ਰੂਰ ਪੁੱਛ ਲਓ ਔਰ ਸਿਆਣੇ ਡਾਕਟਰ ਤੁਹਾਨੂੰ ਹਮੇਸ਼ਾ ਸਹੀ ਸਲਾਹ ਜ਼ਰੂਰ ਦੇਵੇਗੀ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮੈਂ ਮਿਲਦੀ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਚੰਗਾ, ਉਦੋਂ ਤੱਕ ਸਤਿ ਸ਼੍ਰੀ ਅਕਾਲ।